ਹੈਲੋ, ਸਤਿ ਸ੍ਰੀ ਅਕਾਲ ਜੀ। Cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਚੀਜ਼। ਆ ਦੇਖੋ ਜੀ, ਆਪਣੇ ਐਲੋਵੀਰਾ ਲੱਗਿਆ ਹੋਇਆ ਹੈ ਤੇ ਇਹਨੂੰ ਆਪਾਂ ਕੀ ਕਰਨਾ ਹੈ, ਇਹਨੂੰ ਆਪਾਂ ਵੱਢ ਕੇ ਇੱਕ ਪੱਤਾ ਇਹਦਾ ਐਲੋਵੀਰਾ ਦਾ, ਤੇ ਆਪਾਂ ਨੂੰ ਇੱਕ ਘੰਟਾ ਹੋ ਗਿਆ ਐਦਾਂ ਕਰਕੇ ਇਹਦੇ ਉੱਪਰ ਹੀ ਐਂ ਧਰਤਾ ਸੀਗਾ। ਜਿਹੜਾ ਇਹਦੇ ਵਿੱਚੋਂ ਯੈਲੋ ਯੈਲੋ ਜਾਂ ਲਿਕਵਿਡ ਨਿਕਲਦਾ ਹੈ, ਉਹ ਸਾਰਾ ਨਿਕਲ ਚੁੱਕਿਆ ਹੈ, ਬਿਲਕੁਲ ਵੀ ਹੁਣ ਨਹੀਂ ਨਿਕਲ ਰਿਹਾ। ਜਦੋਂ ਆਪਾਂ ਕੱਟਿਆ ਸੀਗਾ ਬਹੁਤ ਜ਼ਿਆਦਾ ਨਿਕਲਿਆ। ਆਹ ਦੇਖੋ ਜੀ, ਵਾਧੂ ਪਿਆ ਹੈਗਾ। ਇਹਨੂੰ ਤੁਸੀਂ ਕੀ ਕਰਨਾ, ਇਦਾਂ ਹੀ ਧਰ ਦੇਣਾ ਹੈ ਇੱਥੇ ਨਾ, ਇਦਾਂ ਕਰਕੇ ਨਾਲ ਲਾ ਕੇ ਧਰ ਦਿਆ ਕਰੋ। ਕਈ ਵਾਰ ਆਪਾਂ ਨੂੰ ਐ ਹੁੰਦਾ ਹੈ ਵੀ ਆਪਾਂ ਨੂੰ ਵੱਢ ਤਾਂ ਲਿਆ, ਹੁਣ ਧਰੀਏ ਕਿੱਥੇ, ਵੀ ਇਹ ਜਿਹੜਾ ਐ ਪੁੱਠਾ ਕਰਕੇ ਆਪਾਂ ਨੂੰ ਜਗ੍ਹਾ ਹੀ ਨਹੀਂ ਮਿਲਦੀ ਵੀ ਆਪਾਂ ਕਿੱਥੇ ਧਰੀਏ, ਤੇ ਇਹਨੂੰ ਤੁਸੀਂ ਐਂ ਟੇਢਾ ਕਰਕੇ ਲਾ ਦਿਆ ਕਰੋ ਇੱਥੇ, ਇਹਦੇ ਨਾਲ ਵਧੀਆ ਲੱਗ ਜਾਂਦਾ। ਆਹ ਦੇਖੋ ਜੀ, ਆਪਣਾ ਇਹੀ ਕਾਰਨ ਆ ਤੁਹਾਨੂੰ ਦੱਸਣ ਵਾਸਤੇ ਆਪਾਂ ਇੱਥੇ ਵੀਡੀਓ ਬਣਾ ਰਹੇ ਹਾਂ ਕਿ ਕਈ ਵਾਰ ਐ ਹੁੰਦਾ, ਭੈਣਾਂ ਕਹਿ ਦਿੰਦੀਆਂ ਵੀ ਇਹਨੂੰ ਆਪਾਂ ਕਿੱਥੇ ਟੰਗੀਏ, ਹੁਣ ਉਹ ਡਿੱਗ ਪੈਂਦਾ ਏ ਜਾਂ ਨਹੀਂ ਉਹ ਕਿਤੇ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ, ਤੇ ਇਹਨੂੰ ਇਸ ਤਰੀਕੇ ਦੇ ਨਾਲ ਹੀ ਤੁਸੀਂ ਰੱਖ ਲਿਆ ਕਰੋ ਇਹ ਇਦਾਂ ਕਰਕੇ, ਤੇ ਆਪੇ ਹੀ ਸਾਰਾ ਪਾਣੀ ਹੈ ਜਿਹੜਾ ਯੈਲੋ ਵਾਲਾ ਉਹ ਸਾਰਾ ਨਿਕਲ ਜਾ ਕਰੂਗਾ। ਤੇ ਇਹਦਾ ਆਪਾਂ ਅੱਜ ਬਣਾ ਰਹੇ ਹਾਂ ਤੇਲ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਫਿਰ ਤੇ ਬਣਾ ਕੇ ਤੁਹਾਨੂੰ ਦਿਖਾਉਣੇ ਆ ਤੇਲ, ਐਲੋਵੀਰਾ ਦਾ ਤੇਲ। ਤੇ ਹਾਂਜੀ, ਆਪਾਂ ਪੱਤਾ ਤੋੜ ਲਿਆ ਆਪਾਂ ਐਲੋਵੀਰਾ ਦਾ, ਤੇ ਹੁਣ ਤੁਹਾਡੇ ਨਾਮ ਬੋਲਾਂਗੇ। ਤੇ ਜਸ਼ਨ PH ID ਤੋਂ ਆਪਾਂ ਨੂੰ ਕਮੈਂਟ ਆਇਆ ਹੈ। ਹਾਂਜੀ, ਕੋਈ ਤੁਹਾਨੂੰ ਪ੍ਰੋਬਲਮ ਨਹੀਂ ਹੋਊਗੀ, ਤੁਸੀਂ ਯੂਜ਼ ਕਰਦੇ ਰਹੋਗੇ ਤਾਂ ਵੀ ਵਧੀਆ ਹੈ, ਜੇ ਤੁਸੀਂ ਛੱਡ ਵੀ ਦਿਓਗੇ ਤਾਂ ਵੀ, ਕਿਉਂਕਿ ਨੈਚੁਰਲ ਚੀਜ਼ ਹੈ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂਗਾ। ਇਹ ਨਹੀਂ ਹੈਗਾ ਕਿ ਆਪਾਂ ਜਿਵੇਂ ਬਾਜ਼ਾਰੋਂ ਜਿਹੜੀ ਕਰੀਮ ਵਗੈਰਾ ਕੋਈ ਵੀ ਲਾ ਲੈਂਦੇ ਆ, ਫਿਰ ਜਦੋਂ ਉਹਨੂੰ ਛੱਡਦੇ ਆ ਆਪਾਂ ਨੂੰ ਸਾਈਡ ਇਫੈਕਟ ਹੋ ਜਾਂਦਾ। ਇਹਦੇ ਨਾਲ ਕੋਈ ਚੱਕਰ ਨਹੀਂ ਹੋਊਗਾ, ਤੁਸੀਂ ਲਗਾਉਂਦੇ ਰਹੋਗੇ ਤਾਂ ਬਹੁਤ ਹੈਲਦੀ ਰਹੂਗੀ ਤੁਹਾਡੀ ਸਕਿਨ, ਤੇ ਜੇ ਤੁਸੀਂ ਛੱਡ ਵੀ ਦੋਗੇ ਤਾਂ ਵੀ ਕੋਈ ਚੱਕਰ ਨਹੀਂ ਜੀ, ਜਿਵੇਂ ਮਰਜ਼ੀ ਲਗਾਓ, ਕੋਈ ਚੱਕਰ ਨਹੀਂਗਾ। ਤੇ ਕਮੈਂਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਕੁਲ ਬਰਚਨਾ ਤੋਂ, ਕੁਲਬਰਚਨਾ, ਇਹ ਪਤਾ ਨਹੀਂ ਕਿਹੜੀ ਸਾਈਡ ਆ ਜੀ, ਮੈਨੂੰ ਦੱਸਿਓ ਕਮੈਂਟ ਕਰਕੇ ਕੁਲਬਰਚਨਾ, ਕਿਉਂਕਿ ਮੈਂ ਤਾਂ ਨਵਾਂ ਜਿਹਾ ਹੀ ਨਾਮ ਸੁਣਿਆ। ਤੇ ਜਰੂਰ ਦੱਸਿਓ ਹਰਪ੍ਰੀਤ ਜੀ, ਤੁਸੀਂ ਜਰੂਰ ਦੱਸਿਓ ਵੀ ਕਿੱਥੇ ਜੇ ਰਹਿ ਜਾਂਦਾ ਇਹ। ਤੇ ਗ੍ਰੀਨ ਐਲੋਵੀਰਾ ਲਗਾ ਪਤੰਜਲੀ ਦਾ, ਪ੍ਰੀਤ ਪਟਿਆਲੇ ਤੋਂ। ਹਾਂਜੀ, ਤੁਸੀਂ ਗ੍ਰੀਨ ਵਾਲਾ ਵੀ ਲਗਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਮਿਲ ਜੇ, ਵਾਈਟ ਵਾਲਾ ਵੀ ਹੁੰਦਾ ਏ ਤੇ ਗ੍ਰੀਨ ਵਾਲਾ ਵੀ ਹੁੰਦਾ ਪਤੰਜਲੀ ਦਾ, ਤੁਸੀਂ ਯੂਜ਼ ਕਰ ਸਕਦੇ ਹੋ ਜੀ। ਨਾਜੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਸਿੱਧੂ ਸੁੱਖ ਦੀ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਸਾਡਾ ਹਾਲ ਚਾਲ ਠੀਕ ਹੈ ਜੀ, ਤੁਸੀਂ ਦੱਸੋ ਠੀਕ ਠਾਕ ਹੋ? ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ।
ਰਵਿੰਦਰ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ। ਤੇ ਕਮੈਂਟ ਤੁਸੀਂ ਬਹੁਤ ਘੱਟ ਕਰ ਰਹੇ ਹੋ ਜੀ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਸਿੱਧੂ ਸਿੱਧੂ ਆਈਡੀ ਤੋਂ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਛਾਪੇ, ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਬਣਾਉਣ ਲੱਗੇ ਹਾਂ ਅੱਜ ਐਲੋਵੀਰਾ ਦਾ ਤੇਲ। ਤੇ ਜਿਵੇਂ ਆਪਾਂ ਕਹਿੰਦੇ ਵਾਲ ਕਾਲੇ ਵੀ ਰਹਿਣਗੇ ਜੇ ਆਪਾਂ ਬੱਚਿਆਂ ਦੇ ਜਿਵੇਂ ਹੁਣੇ ਤੋਂ ਆਪਾਂ ਯੂਜ਼ ਕਰਨਾ ਸ਼ੁਰੂ ਕਰ ਦਾਂਗੇ ਤੇ ਆਪਣੇ ਬੱਚਿਆਂ ਨੂੰ ਅੱਗੇ ਜਾ ਕੇ ਪ੍ਰੋਬਲਮ ਨਹੀਂ ਆਊਗੀ। ਤੇ ਬਹੁਤ ਵਧੀਆ ਤੁਹਾਡੇ ਸੌਫਟ ਤੇ ਮੁਲਾਇਮ ਰਹਿਣਗੇ ਵਾਲ। ਜੋ ਵਾਲ ਝੜਦਿਆਂ ਦੀ ਸਮੱਸਿਆ ਏ ਤੁਹਾਡੀ ਸਾਰੀ ਖਤਮ ਹੋ ਜੂਗੀ ਤੇ ਬਹੁਤ ਹੀ ਵਧੀਆ ਤੁਹਾਡੇ ਵਾਲ ਗਰੋਥ ਵੀ ਕਰਨਗੇ ਜਿਨ੍ਹਾਂ ਦੇ ਵਾਲ ਨਹੀਂ ਵੱਧਦੇ। ਬਹੁਤ ਜ਼ਿਆਦਾ ਮੈਨੂੰ ਕਈ ਕਮੈਂਟ ਆਏ ਸੀਗੇ ਕਿ ਦੀਦੀ ਮੇਰੀ ਬੱਚੀ ਆ, ਉਹਦੇ ਵਾਲ ਨਹੀਂ ਵੱਧਦੇ, ਤੁਸੀਂ ਦੱਸੋ ਕੋਈ। ਤੇ ਆਪਾਂ ਇੱਕ ਤੁਹਾਨੂੰ ਐਲੋਵੀਰਾ ਦਾ ਤੇਲ ਬਣਾ ਕੇ ਦੱਸਦੇ ਆਂ ਤੇ ਫਿਰ ਤੁਸੀਂ ਉਹ ਲਗਾਉਂਦੇ ਰਹੋ, ਆਪਣਾ ਸਟੋਰ ਕਰਕੇ ਰੱਖ ਲਿਓ, ਲੌਂਗ ਟਾਈਮ ਚੱਲੂਗਾ, ਕੋਈ ਖਰਾਬ ਨਹੀਂ ਹੋਊਗਾ। ਤੇ ਆਪਾਂ ਦੱਸਦੇ ਆਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਬਣਾਉਣਾ ਹੈ। ਆਹ ਆਪਾਂ ਪੱਤਾ ਵੱਢ ਕੇ ਲੈ ਕੇ ਆਏ ਆ। ਆਹ ਜਿਹੜਾ ਆਪਾਂ ਨੀਚੋਂ ਆਪਾਂ ਇਦਾਂ ਉਤਾਰ ਦੇਣਾ। ਦੇਖੋ ਜੀ, ਐਲੋਵੀਰਾ ਬਹੁਤ ਵਧੀਆ ਚੀਜ਼ ਆ, ਬਹੁਤ ਹੀ ਜ਼ਿਆਦਾ ਗੁਣਕਾਰੀ ਆ। ਇੱਕ ਕੁਦਰਤ ਨੇ ਆਪਾਂ ਨੂੰ ਇਹ ਤੋਹਫਾ ਹੀ ਦਿੱਤਾ ਹੋਇਆ ਏ ਤੇ ਕੁਦਰਤ ਦੇ ਤੋਹਫੇ ਜਿਹੜੇ ਹੁੰਦੇ ਆ ਬਹੁਤ ਜ਼ਿਆਦਾ ਅਨਮੋਲ ਹੁੰਦੇ ਆ ਉਹ, ਤੇ ਆਪਾਂ ਉਹਨਾਂ ਦੀ ਕਦਰ ਕਰੀਏ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਇਦਾਂ ਨਾ ਛੋਟੇ ਛੋਟੇ ਪੀਸਸ ਕੱਟ ਲੈਣੇ ਆ। ਇਹ ਕੁਦਰਤ ਨੇ ਆਪਾਂ ਨੂੰ ਬਹੁਤ ਅਨਮੋਲ ਹੀਰਾ ਦਿੱਤਾ ਇੱਕ, ਇਹ ਵਾਲੀ ਚੀਜ਼ ਆ ਜਿਹੜੀ ਵਾਲਾਂ ਵਾਸਤੇ, ਸਕਿਨ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ, ਆਪਣੀ ਸਿਹਤ ਵਾਸਤੇ, ਕਿਉਂਕਿ ਆਪਾਂ ਇਹਨੂੰ ਖਾ ਵੀ ਸਕਦੇ ਹਾਂ ਸਬਜ਼ੀ ਦੇ ਰੂਪ ਵਿੱਚ, ਇਹਨੂੰ ਆਪਾਂ ਜੂਸ ਬਣਾ ਕੇ ਇਹਦਾ ਪੀ ਸਕਦੇ ਹਾਂ। ਐਲੋਵੀਰਾ ਜੂਸ ਸਵੇਰ ਖਾਲੀ ਪੇਟ ਬਹੁਤ ਫਾਇਦਾ ਕਰਦਾ ਜੀ। ਦੇਖੋ ਜੀ, ਬਸ ਆਪਾਂ ਨੂੰ ਇੰਨਾ ਕੁ ਚਾਹੀਦਾ ਹੈ ਤੇ ਆਪਾਂ ਬਰੀਕ ਬਰੀਕ ਪੀਸਾਂ ਦੇ ਵਿੱਚ ਇਹਨੂੰ ਆਪਾਂ ਲਿਆ ਕੱਟ।
ਇਹਨੂੰ ਇਦਾਂ ਵੀ ਤੁਸੀਂ ਆ ਵਿੱਚੋਂ ਵੀ ਇਦਾਂ ਕੱਟ ਸਕਦੇ ਹੋ, ਕਿਉਂਕਿ ਪੂਰਾ ਆਪਣੇ ਜਿਹੜਾ ਆਪਾਂ ਤੇਲ ਬਣਾਉਣਾ ਇਹਦਾ ਚੰਗੀ ਤਰ੍ਹਾਂ ਇਹਦਾ ਅਸਰ ਆ ਜਿਹੜਾ ਵਿੱਚ ਰਹਿ ਜਾਵੇ ਆਪਣੇ ਤੇਲ ਦੇ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ ਸਾਡੇ ਤਾਂ ਅੱਜ ਬੱਦਲ ਤਾਂ ਬਹੁਤ ਜ਼ਿਆਦਾ ਬਣਿਆ ਪਿਆ, ਪਰ ਮੀਂਹ ਤਾਂ ਨਹੀਂ ਆ ਰਿਹਾ ਤੇ ਗਰਮੀ ਬਹੁਤ ਆ। ਤੁਸੀਂ ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ ਪੰਜਾਬ ਦੇ ਵਿੱਚ। ਚਲੋ ਆ ਜਾ ਫਿਰ ਚੱਲੀਏ ਅੰਦਰ। ਤੇ ਹਾਂਜੀ, ਜੇ ਤੁਹਾਡੇ ਕੋਲੇ ਲੋਹੇ ਦੀ ਕੜਾਹੀ ਆ ਤਾਂ ਤੁਸੀਂ ਲੋਹੇ ਦੀ ਕੜਾਹੀ ਲੈ ਲਿਓ, ਨਹੀਂ ਤੁਸੀਂ ਸਟੀਲ ਦਾ ਭਾਂਡਾ ਲੈ ਲਿਓ। ਸਟੀਲ ਦੇ ਭਾਂਡੇ ਦੇ ਵਿੱਚ ਆਪਾਂ ਤੇਲ ਪਾ ਲੈਣਾ ਇਹਦੇ ਵਿੱਚ। ਆਹ ਦੇਖੋ ਜੀ, ਕੋਕੋਨਟ ਦਾ ਤੇਲ ਪਾ ਲਿਆ ਆਪਾਂ, ਖੋਪੇ ਦਾ ਤੇਲ ਜਿਹਨੂੰ ਆਪਾਂ ਬੋਲਦੇ ਆ। ਆਹ ਦੇਖੋ ਜੀ, ਇਹ ਵਾਲਾ ਆਪਾਂ ਤੇਲ ਪਾ ਲਿਆ ਇਹਦੇ ਵਿੱਚ ਤੇ ਇਹਨੂੰ ਆਪਾਂ ਗੈਸ ਤੇ ਰੱਖ ਲੈਣਾ ਹੁਣ। ਤੇ ਇਹਨੂੰ ਆਪਾਂ ਸਿਮ ਆਂਚ ਤੇ ਰੱਖਣਾ ਹੈ, ਬਿਲਕੁਲ ਹੀ ਸਿਮ ਕਰ ਦੇਣਾ ਗੈਸ। ਇਹਨੂੰ ਆਪਾਂ ਸਿਮ ਆਂਚ ਤੇ ਰੱਖਣਾ ਹੈ ਤੇ ਆਹ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਐਲੋਵੀਰਾ ਜਿਹੜਾ ਆਪਾਂ ਕੱਟ ਕੇ ਲੈ ਕੇ ਆਏ ਹਾਂ। ਤੇ ਇੰਨਾ ਵਧੀਆ ਤੇਲ ਬਣ ਕੇ ਤਿਆਰ ਹੋਊਗਾ ਕਿ ਤੁਸੀਂ ਇੱਕ ਵਾਰੀ ਇਸ ਤੇਲ ਨੂੰ ਲਗਾਉਣ ਲੱਗ ਗਏ ਨਾ, ਤੇ ਫਿਰ ਤੁਹਾਨੂੰ ਹੋਰ ਕੋਈ ਵੀ ਤੇਲ ਚੰਗਾ ਨਹੀਂ ਲੱਗਣਾ। ਤੁਸੀਂ ਹਮੇਸ਼ਾ ਇਹ ਵਾਲਾ ਤੇਲ ਹੀ ਵਰਤੋਗੇ, ਤੁਹਾਨੂੰ ਐਂ ਲੱਗੂਗਾ ਕਿ ਨਹੀਂ, ਆਹ ਵਾਲਾ ਤੇਲ ਹੀ ਵਧੀਆ ਹੈ। ਤੇ ਬੱਚਿਆਂ ਦੇ ਆਪਣੇ ਸਿਰ ਦੇ ਉੱਪਰ ਤੁਸੀਂ ਮਾਲਿਸ਼ ਕਰਿਓ ਇਸ ਤੇਲ ਦੇ ਨਾਲ, ਬਹੁਤ ਜ਼ਿਆਦਾ ਵਧੀਆ ਫਾਇਦਾ ਕਰੂਗੀ ਤੁਹਾਨੂੰ ਤੇਲ। ਇਹ ਐਲੋਵੀਰਾ ਬਹੁਤ ਹੀ ਵਧੀਆ ਚੀਜ਼ ਆ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤੇ ਇਹਨੂੰ ਆਪਾਂ ਸਿਮ ਆਂਚ ਦੇ ਵਿੱਚ ਪਕਾਉਣਾ ਹੈ। ਜਦੋਂ ਐਲੋਵੀਰਾ ਦਾ ਕਲਰ ਚੇਂਜ ਹੋ ਗਿਆ ਤੇ ਤੁਸੀਂ ਫਿਰ ਉਹ ਇਹਨੂੰ ਸਿਮ ਆਂਚ ਤੇ ਹੀ ਆਪਾਂ ਰੱਖਣਾ ਹੈ। ਸਿਮ ਆਂਚ ਦੇ ਉੱਪਰ ਇਹਨੂੰ ਆਪਾਂ ਪਕਾਉਣਾ ਹੈ। ਇਹਦੇ ਤੇ ਆਪਾਂ ਨੂੰ ਲੱਗ ਜਾਣਗੇ 15 ਮਿੰਟ ਤਾਂ ਆਪਾਂ ਇਹਨੂੰ ਰੱਖਣਾ ਹੀ ਰੱਖਣਾ ਹੈ ਉੱਪਰ। ਤੇ ਇਹਦਾ ਕਲਰ ਆ ਜਿਹੜਾ ਗ੍ਰੀਨ ਆ ਨਾ, ਤੇ ਇਹ ਯੈਲੋ ਹੋ ਜਾਊਗਾ। ਜ਼ਿਆਦਾ ਕਾਲਾ ਨਹੀਂ ਕਰਨਾ ਆਪਾਂ, ਯੈਲੋ ਹੀ ਕਰਨਾ ਹੈ ਸਿਰਫ, ਕਿਉਂਕਿ ਜ਼ਿਆਦਾ ਕਾਲਾ ਕਰਤਾ ਉਹ ਫਿਰ ਵਧੀਆ ਨਹੀਂ ਲੱਗਣਾ, ਸਮੈਲ ਜਿਹੀ ਵੀ ਆਉਣ ਲੱਗ ਜੂਗੀ। ਆਪਾਂ ਯੈਲੋ ਜਿਹਾ ਕਲਰ ਇਹਦਾ ਕਰ ਲੈਣਾ ਤੇ ਇਹਨੂੰ ਧੀਮੀ ਆਂਚ ਤੇ, ਜਮਾਂ ਹੀ ਸਿਮ ਗੈਸ ਤੇ ਇਹਨੂੰ ਪਕਾਉਣਾ ਹੈ। 15-16 ਮਿੰਟ ਇਹਦੇ ਤੇ ਲੱਗ ਜਾਣਗੇ ਆਪਾਂ ਨੂੰ।
ਤੇ ਇਹਨੂੰ ਤੁਸੀਂ ਫਿਰ ਛਾਣ ਕੇ ਤੇ ਆਪਣਾ ਲਗਾਉਂਦੇ ਰਹੋ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ, ਤੇ ਰਸੋਈ ਵਿੱਚ ਖੜਨਾ ਤਾਂ ਹੋਰ ਵੀ ਔਖਾ ਹੈ ਨਾ, ਬਹੁਤ ਔਖਾ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼ ਤੁਸੀਂ, ਕਿਉਂਕਿ ਦੇਖੋ ਜੀ ਆਪਾਂ ਹਨਾ ਤੁਹਾਡੇ ਵਾਸਤੇ ਇੰਨੀ ਮਿਹਨਤ ਕਰਦੇ ਆ, ਇੰਨੀ ਗਰਮੀ ਆਪਾਂ ਨੂੰ ਹੁੰਦਾ ਕਿ ਆਪਾਂ ਆਪਦੇ ਭੈਣਾਂ ਭਾਈਆਂ ਵਾਸਤੇ, ਬੱਚਿਆਂ ਵਾਸਤੇ ਆਪਾਂ ਜ਼ਰੂਰ ਦੱਸੀਏ ਉਹਨਾਂ ਨੂੰ ਜੋ ਵੀ ਆਪਾਂ ਨੂੰ ਪਤਾ ਹੁੰਦਾ ਕਿ ਆਹ ਚੀਜ਼ ਦਾ ਵਧੀਆ ਫਾਇਦਾ ਹੁੰਦਾ ਹੈ, ਮੈਂ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਆ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਵੱਧ ਤੋਂ ਵੱਧ ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੇ ਕੋਈ ਇਹਦਾ ਔਖਾ ਕੰਮ ਨਹੀਂਗਾ, ਕੋਈ ਝੰਜਟ ਨਹੀਂਗਾ। ਆਪਾਂ ਇਹਨੂੰ ਏਦਾਂ ਧਰ ਕੇ ਸਿਮ ਗੈਸ ਕਰਕੇ ਤੁਸੀਂ ਆਪਦਾ ਕੋਈ ਹੋਰ ਵੀ ਕੰਮ ਕਰ ਸਕਦੇ ਹੋ। ਇਹ ਨਹੀਂ ਕਿ ਆਪਾਂ ਕੋਲੇ ਹੀ ਖੜੇ ਰਹਿਣਾ ਇਹਦੇ। ਤੁਸੀਂ ਇਹਨੂੰ ਸਿਮ ਗੈਸ ਕਰ ਦਿਓ ਬਸ, ਮੁੜ ਕੇ ਬਾਅਦ ਵਿੱਚ ਇਹਨੂੰ ਥੋੜਾ ਥੋੜਾ ਏਦਾਂ ਦੇਖਦੇ ਰਹੋ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਊਗਾ। ਤੇ ਐਲੋਵੀਰਾ ਦਾ ਤੇਲ ਆ ਜਿਹੜਾ ਬਹੁਤ ਜ਼ਿਆਦਾ ਫਾਇਦਾ ਕਰੂਗਾ ਤੁਹਾਨੂੰ। ਤੁਸੀਂ ਖੁਦ ਮੈਨੂੰ ਲਗਾ ਕੇ ਤੇ ਮਹੀਨਾ 20 ਦਿਨ ਤੁਸੀਂ ਲਗਾਉਂਦੇ ਰਹੋਗੇ ਤਾਂ ਤੁਸੀਂ ਮੈਨੂੰ ਖੁਦ ਦੱਸੋਗੇ ਕਿ ਵਾਲ ਇੱਕਦਮ ਕਾਲੇ ਹੋ ਜਾਣਗੇ ਤੁਹਾਡੇ, ਕਾਲੀ ਭਾ ਮਾਰਨਗੇ ਵਾਲ। ਜਿਨ੍ਹਾਂ ਦੇ ਚਿੱਟੇ ਵੀ ਹੋ ਚੁੱਕੇ ਆ ਪਹਿਲਾਂ, ਤੁਸੀਂ ਵੀ ਜੇ ਕੋਸ਼ਿਸ਼ ਕਰੋਗੇ ਕਿ ਇਦਾਂ ਦਾ ਮਤਲਬ ਨੁਸਖੇ ਜਿਹੜੇ ਆਪਾਂ ਦੱਸਦੇ ਆ ਯੂਜ਼ ਕਰ ਲਓਗੇ, ਤੁਹਾਡੇ ਵਾਲ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਤੇ ਬੱਚਿਆਂ ਦੇ ਤਾਂ ਤੁਸੀਂ ਹੁਣੇ ਤੋਂ ਹੀ ਕੇਅਰ ਕਰੋ ਜੀ। ਅੱਜ ਕੱਲ ਖਾਣ ਪਾਣ ਬਹੁਤ ਮਾੜਾ ਹੈ ਬੱਚਿਆਂ ਦਾ, ਹਨਾ, ਆਪਾਂ ਨੂੰ ਪਤਾ ਹੀ ਹੈ ਜੰਕ ਫੂਡ ਬਹੁਤ ਖਾਂਦੇ ਆ ਬੱਚੇ, ਤੇ ਉਹਦੇ ਕਰਕੇ ਕੀ ਹੋ ਜਾਂਦਾ ਹੈ ਕਿ ਪੂਰਾ ਬੱਚਿਆਂ ਨੂੰ ਪੋਸ਼ਣ ਨਹੀਂ ਮਿਲਦਾ ਨਾ, ਤੇ ਇਸ ਕਰਕੇ ਉਹਨਾਂ ਦੇ ਵਾਲ ਚਿੱਟੇ ਹੋ ਰਹੇ ਆ। ਚਲੋ ਆਪਾਂ ਤਾਂ ਕਹਿੰਦੇ ਆਪਣੀ ਏਜ ਤੋਂ ਹੋ ਗਈ, ਚਲੋ ਜੀ ਕੋਈ ਗੱਲ ਨਹੀਂ ਗੀ, ਤੇ ਪਰ ਬੱਚਿਆਂ ਦਾ ਬਹੁਤ ਔਖਾ ਹੈ ਜੀ। ਤੁਸੀਂ ਹੁਣੇ ਤੋਂ ਹੀ ਜਿਹੜੀਆਂ ਬੱਚਿਆਂ ਦੀਆਂ ਮੰਮੀਆਂ ਹੈ ਉਹ ਜ਼ਰੂਰ ਧਿਆਨ ਦੇਣ ਇਸ ਗੱਲ ਉੱਤੇ, ਤੇ ਜ਼ਰੂਰ ਆਪਣੇ ਬੱਚਿਆਂ ਦੇ ਇਹ ਵਾਲਾ ਤੇਲ ਬਣਾ ਕੇ ਤੇ ਜ਼ਰੂਰ ਲਗਾਇਓ ਤੁਸੀਂ। ਤੇ ਆਹ ਦੇਖੋ ਜੀ, ਆਪਾਂ ਨੂੰ 2-3 ਮਿੰਟ ਹੀ ਹੋਏ ਆ ਤੇ ਆਹ ਕਲਰ ਇਹਦਾ ਹੋ ਗਿਆ ਏ, ਚੇਂਜ ਹੋਣ ਲੱਗ ਪਿਆ। ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਕਿੱਦਾਂ ਦਾ ਇਹਨੂੰ ਰੱਖਣਾ ਹੈ। ਤੇ ਹਾਂਜੀ, ਆਹ ਦੇਖ ਲਓ ਤੁਸੀਂ, ਇਦਾਂ ਦੇ ਆਪਾਂ ਕਰ ਲੈਣੇ ਇਹਨੂੰ। ਆਹ ਦੇਖੋ ਜੀ, ਜਦੋਂ ਇਸ ਤਰੀਕੇ ਦਾ ਹੋ ਗਿਆ ਤੇ ਤੁਸੀਂ ਇਹਨੂੰ ਗੈਸ ਨੂੰ ਬੰਦ ਕਰ ਦੇਣਾ ਹੈ। ਗੈਸ ਨੂੰ ਆਪਾਂ ਕਰ ਦੇਣਾ ਬੰਦ। ਤੇ ਹੁਣ ਆਪਾਂ ਕੀ ਕਰਨਾ ਇਹਨੂੰ, ਜਦੋਂ ਇਹ ਠੰਡਾ ਹੋ ਗਿਆ ਤੇ ਇਹਨੂੰ ਆਪਾਂ ਛਾਣ ਕੇ ਕਿਸੇ ਆਪਾਂ ਬੋਟਲ ਦੇ ਵਿੱਚ ਇਹਨੂੰ ਭਰ ਕੇ ਰੱਖ ਲੈਣਾ। ਜਦੋਂ ਹੀ ਤੁਸੀਂ ਸਿਰ ਨਹਾ ਕੇ ਆਇਓ, ਤੁਸੀਂ ਮਤਲਬ ਜਦੋਂ ਤੁਹਾਡੇ ਵਾਲ ਗੰਦੇ ਆ ਤੁਸੀਂ ਉਸ ਟਾਈਮ ਨਹੀਂ ਲਗਾਉਣਾ ਇਸ ਤੇਲ ਨੂੰ। ਜਦੋਂ ਤੁਸੀਂ ਸਿਰ ਨਹਾ ਕੇ ਆਇਓ ਤੇ ਤੁਸੀਂ ਇਹ ਵਾਲਾ ਤੇਲ ਜ਼ਰੂਰ ਲਗਾਇਓ ਤੇ ਦੇਖਿਓ ਫਿਰ ਤੁਸੀਂ ਕੁਝ ਕੁ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਵਾਲਾਂ ਦਾ ਕਿੰਨਾ ਵਧੀਆ ਟੈਕਸਚਰ ਹੋ ਜਾਂਦਾ। ਜਿਨ੍ਹਾਂ ਨੂੰ ਇਹ ਸਮੱਸਿਆ ਹੋ ਰਹੀ ਹੈ ਕਿ ਸਾਡੇ ਜ਼ਿਆਦਾ ਵਾਲ ਆ ਰਹੇ ਆ, ਮਤਲਬ ਚਿੱਟੇ ਵਾਲ ਬਹੁਤ ਜ਼ਿਆਦਾ ਆ ਰਹੇ ਆ, ਜਾਂ ਜਿਨ੍ਹਾਂ ਦੇ ਬੱਚਿਆਂ ਦੇ ਛੋਟੀ ਉਮਰ ਦੇ ਵਿੱਚ ਹੀ ਚਿੱਟੇ ਵਾਲ ਆ ਗਏ ਆ, ਤੁਸੀਂ ਇਹ ਲਗਾਉਣਾ ਸ਼ੁਰੂ ਕਰ ਦਿਓ ਤੇ ਦੇਖਿਓ ਤੁਹਾਡੇ ਕਿੰਨੀ ਜਲਦੀ ਮਤਲਬ ਵਾਲਾਂ ਦਾ ਫਰਕ ਪੈ ਜਾਊਗਾ। ਤੁਹਾਡੇ ਵਾਲ ਇੱਕਦਮ ਕਾਲੀ ਭਾ ਮਾਰਨ ਲੱਗ ਜਾਣਗੇ। ਤੁਹਾਨੂੰ ਐਂ ਲੱਗੂਗਾ ਵੀ ਸੱਚੀ ਮੇਰੇ ਤਾਂ ਵਾਲ ਕਾਲੇ ਹੋਣ ਲੱਗ ਪਏ ਆ। ਪਹਿਲੇ ਦਿਨ ਤੋਂ ਹੀ ਤੁਹਾਨੂੰ ਐਂ ਲੱਗੂਗਾ, ਜਦੋਂ ਤੁਸੀਂ ਇਹ ਤੇਲ ਲਗਾਉਣ ਲੱਗ ਪਏ ਨਾ, ਤੁਹਾਨੂੰ ਐਂ ਲੱਗੂਗਾ ਕਿ ਸੱਚੀ ਸਾਨੂੰ ਤਾਂ ਮਤਲਬ ਕਾਲੇ ਕਾਲੇ ਵਾਲਾਂ ਦਾ ਇਦਾਂ ਫੀਲ ਆਉਣ ਲੱਗ ਜੂ ਆਪਾਂ ਨੂੰ ਕਿ ਮੇਰੇ ਵਾਲ ਕਾਲੇ ਹੋ ਰਹੇ ਆ, ਤੇ ਬਹੁਤ ਵਧੀਆ ਲੱਗਦਾ ਇਹਦੇ ਨਾਲ। ਤੇ ਤੁਸੀਂ ਇਹਨੂੰ ਧੋ ਕੇ ਵਾਲ ਆਪਣਾ ਕੇਸੀ ਇਸ਼ਨਾਨ ਕਰਕੇ ਉਸ ਤੋਂ ਬਾਅਦ ਹੀ ਤੁਸੀਂ ਇਹ ਵਾਲਾ ਤੇਲ ਯੂਜ਼ ਕਰਨਾ ਹੈ। ਉਹ ਗੰਦੇ ਜਿਵੇਂ ਆਪਾਂ ਕਹਿੰਦੇ ਸਿਰ ਨਹਾਉਣ ਵਾਲਾ ਹੈ ਹਨਾ, ਉਸ ਟਾਈਮ ਤੁਸੀਂ ਨਹੀਂ ਲਗਾਉਣਾ ਜੀ। ਕੋਈ ਵੀ ਤੇਲ ਆ ਤੁਸੀਂ ਸਿਰ ਨਹਾ ਕੇ ਹੀ ਲਗਾਓ। ਕਈ ਲੋਕਾਂ ਨੂੰ ਆਦਤ ਬਣੀ ਹੁੰਦੀ ਹੈ ਨਾ, ਕਹਿ ਦਿੰਦੇ ਆ ਕਿ ਅਸੀਂ ਅੱਜ ਸਿਰ ਨਹਾਉਣਾ ਹੈ, ਅਸੀਂ ਤੇਲ ਲਗਾ ਲਈਏ। ਤੇ ਦੇਖੋ ਜੀ, ਤੇਲ ਤੁਸੀਂ ਸਿਰ ਨਹਾ ਕੇ ਹੀ ਕੇਸੀ ਇਸ਼ਨਾਨ ਕਰਕੇ ਫੇਰ ਹੀ ਤੁਸੀਂ ਤੇਲ ਲਗਾਇਆ ਕਰੋ। ਤੁਸੀਂ ਆਪਣੇ ਮੈਲੇ ਵਾਲਾਂ ਦੇ ਵਿੱਚ ਤੇਲ ਨਾ ਲਗਾਇਆ ਕਰੋ। ਜਿਹੜੀ ਡਸਟ ਹੁੰਦੀ ਆ, ਜਦੋਂ ਆਪਾਂ ਐਂ ਕਰਕੇ ਤੇਲ ਲਾਉਣੇ ਆ, ਪੂਰੇ ਇਦਾਂ ਕਹਿੰਦੇ ਵਿਲੀਆਂ ਦੇ ਨਾਲ ਤੇਲ ਲਾਉਣੇ, ਆਪਾਂ ਮਾਲਿਸ਼ ਕਰਦੇ ਆ, ਜਿਹੜੀ ਡਸਟ ਹੁੰਦੀ ਆ, ਆਪਣੇ ਜਿਹੜੇ ਆ ਪੋਰਸ ਹੁੰਦੇ ਆ ਹਨਾ, ਓਪਨ ਹੋ ਜਾਂਦੇ ਵਾਲਾਂ ਵਾਲੇ ਵੀ, ਉਹ ਜਿਹੜੀ ਡਸਟ ਹੁੰਦੀ ਉਹ ਆਪਣੇ ਅੰਦਰ ਚਲੀ ਜਾਂਦੀ। ਇਸ ਕਰਕੇ ਤੁਸੀਂ ਕੇਸੀ ਇਸ਼ਨਾਨ ਕਰਕੇ ਫਿਰ ਤੁਸੀਂ ਤੇਲ ਲਗਾਇਆ ਕਰੋ। ਗੰਦੇ ਵਾਲਾਂ ਦੇ ਵਿੱਚ ਤੇਲ ਬਿਲਕੁਲ ਨਾ ਲਗਾਓ ਜੀ। ਤੇ ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਓਕੇ ਜੀ, ਧੰਨਵਾਦ।